ਬਾਜ਼ਾਰ ਚ ਅੱਜ ਪੈ ਗਈ ਸੀਗੀ ਲੜਾਈ, ਇਸ ਤੋਂ ਬਾਅਦ ਉਹ ਵੀਡੀਓ ਚੱਲੂਗੀ, ਉਹ ਵੀਡੀਓ ਦੇਖਿਓ। ਥੱਲੇ ਖੇਡ ਲਓ, ਥੱਲੇ। ਚਲੋ ਉਰੇ ਖੇਡ ਲਓ। ਠੀਕ ਹੈ ਉਰੇ? ਉਰੇ ਠੀਕ ਹੈ। ਕੱਪੜਿਆਂ ਦੀ ਹਾਂ ਕਿਵੇਂ ਦੇਖ ਦੇਖ, ਲੈ ਲੈ।
ਖੋਲ ਕੇ।
ਜਿਹੜੀ ਲੱਗੀ ਹੋਈ ਹੈ। ਪੁੱਤ ਸਤਿ ਸ੍ਰੀ ਅਕਾਲ ਜੀ, ਕਹਦੇ ਸਤਿ ਸ੍ਰੀ ਅਕਾਲ ਜੀ।
ਤੇ ਕਾਹਦਾ ਮੁਕਾਬਲਾ? ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਹਦੇ ਸਤਿ ਸ੍ਰੀ ਅਕਾਲ ਤਾਂ ਕਰੋ।
ਸਤਿ ਸ਼੍ਰੀ ਅਕਾਲ ਕਰੋ।
ਚਾਹ ਤੇ ਚਾਹ ਫਿਰ ਚਾਹ।
ਮੰਮਾ ਸਤਿ ਸ਼੍ਰੀ ਅਕਾਲ ਕਿਵੇਂ ਕਰਦੀ ਸੀ? ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਇਹ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਹਾਂਜੀ,
ਜੇ ਕਿਸੇ ਨੇ ਚਾਹ ਪੀਣੀ ਆ ਤਾਂ ਦੱਸੋ।
ਸਵੇਰੇ ਸਵੇਰੇ ਵਲੌਗ ਸ਼ੁਰੂ ਕਰ ਲਿਆ ਤੇ ਟਾਈਮ 8 ਵੱਜ ਗਏ। ਦਿਨ ਅੱਜ ਸ਼ਨੀਵਾਰ, ਤਰੀਕ ਅੱਜ 7। ਤੇ ਵੀਡੀਓ ਤੇ ਕਲਿੱਕ ਕਰਨ ਲਈ ਤੁਹਾਡਾ ਧੰਨਵਾਦ ਤੇ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਡੇਲੀ ਵਲੌਗ ਚੈਲੰਜ ਜਿਹੜੇ ਆਪਣੇ ਚੱਲ ਰਹੇ ਹਨ,
ਲਓ ਜੀ,
ਹੁਣ ਚੈਲੰਜ ਦੀ ਜਿਹੜੀ ਲਿਮਟ ਨਹੀਂ ਹੈਗੀ, ਹੁਣ ਬਸ ਚੈਲੰਜ ਹੀ ਹੈ ਵੀ ਡੇਲੀ ਪਾਉਣੀ ਹੈ। ਤੇ
ਨੂੰ ਤਿਆਰ ਆ। ਹਾਂਜੀ, ਹਾਂ, ਕੀ ਆ? ਕੀ ਆ? ਕੀ ਕਹਿ ਰਿਹਾ ਤੈਨੂੰ? ਕੀ ਲੈ ਨਾ ਪੁੱਤ, ਠੰਡ ਲੱਗਦੀ ਆ, ਠੰਡ ਲੱਗਦੀ ਆ।
ਲੈ ਨਾ ਨਾ ਦੇਗਾ ਲੈ, ਕੀ ਹੋ ਗਿਆ ਇਹ?
ਆਏ ਠੰਡ ਲੱਗਦੀ ਆ। ਟੋਪੀ ਦੋ ਮੰਮਾ ਤੇ, ਟੋਪੀ ਦੋ, ਸਿਰ ਤੇ ਦੋ ਟੋਪੀ।
ਖੜੀ ਕਿਨਾਰੀ ਦੇ ਜਮਾ।
ਮੈਂ ਗਿਰੂਗੀ। ਠੀਕ ਆ,
ਲੈ ਲੈ,
ਲੈ ਲੈ ਲੈ, ਆ ਕੀ ਹੋ ਰਿਹਾ?
ਬੈਠ ਉਰੇ। ਇਹ ਤੂੰ ਤੈਂ ਲਾ ਰਹੇ ਦੇਖੋ, ਤੈਂ ਲਾ ਰਹੇ ਕੱਪੜਿਆਂ ਦੀ। ਹਾਂ ਕਿਵੇਂ ਦੇਖ ਦੇਖ, ਲੈ ਲੈ।
ਖੋਲ ਕੇ।
ਜਿਹੜੀ ਲੱਗੀ ਹੋਈ ਹੈ, ਜਿਹੜੀ ਲੱਗੀ ਹੋਈ ਹੈ ਉਹਨੂੰ ਵੀ ਖੋਲੀ ਜਾਂਦੀ ਹੈ।
ਆ ਲੈ, ਮੰਮਾ ਕਿਵੇਂ ਲਾ ਰਹੀ ਐ, ਐਵੇਂ ਲਾਓ।
ਬੇਬੇ ਬੇਬੇ ਕਿ ਬੇਬੇ
ਜਾਂਦੇ ਇੱਥੇ ਚਿੱਟੀ ਹੁੱਡੀ ਪਾ ਲਿਓ ਨਾ, ਕੱਢ ਦਿੰਦੇ ਬਾਹਰ।
ਬੇਬੇ ਕੀ ਕਰ ਰਹੀ ਹੈ?
ਚੱਲ ਨਹੀਂ, ਬਾਹਰ ਚ ਕੱਢ ਦੋ, ਕੱਢ ਦੇ।
ਸਾਫ਼ ਕਰ ਦੋ ਉਧਰ, ਝਾੜੂ ਲਾ ਦੋ, ਝਾੜੂ ਲਾ ਦੋ, ਝਾੜੂ ਝਾੜੂ ਲਾ ਦੋ। ਹਾਂ ਓਏ ਲਾ ਦੋ, ਝਾੜੂ ਲਾ ਰਿਹਾ ਤੇਗੂ। ਹਾਂ ਤੇਗੂ ਝਾੜੂ ਲਾ ਰਿਹਾ। ਆ ਗੱਲ ਹੈ, ਬਸ ਆ ਕਰ ਲੋ।
ਠੀਕ ਹੈ, ਬਸ
ਚੌਲਾਂ ਤੇ ਤੇਲ ਤੇ ਇਲਾਇਚੀਆਂ ਤੇ ਕੌਫੀ, ਹੋਰ ਤਾਂ ਕੀ ਆ।
ਬਸ, ਬੇਬੇ ਨੂੰ ਕੌਫੀ ਪੀ ਜਾਵੇ ਨਾ, ਕੌਫੀ ਠੀਕ ਰਹੂਗੀ।
ਕੌਫੀ ਲੈ ਮੈਂ ਤਾਂ ਹੀ ਮੰਗਾਈ ਆ। ਕੌਫੀ ਬਣਾ ਕੇ ਕੌਫੀ ਸੈੱਟ ਕਰਦਾ।
ਫਿਰ ਦੁੱਧ ਵੀ ਆਰਡਰ ਕਰ ਦੇਣਾ ਸੀ।
ਦੁੱਧ ਕਹਿ ਕਹਿ ਨਹੀਂ।
ਮੈਨੂੰ ਤਾਂ ਪਤਾ ਨਹੀਂ ਵੀ ਤੁਸੀਂ ਆਰਡਰ ਕਰਿਆ, ਮੈਂ ਕਿਤੇ ਲੈਣ ਜਾਓਗੇ।
ਚਲ ਕੋਈ ਨੀ। ਕੀ ਆ?
ਹਾਂਜੀ ਪੁੱਤ, ਲਓ।
ਚੀਜੀ ਦੇ ਦੇ ਇਹਨੂੰ, ਚੀਜੀ ਦੇ ਦੇ।
ਤੇਗੂ ਜਿਹੜਾ ਤਾਂ ਮੈਨੂੰ ਵੀ ਉਹ ਕਰਤਾ। ਓਏ ਬੇ ਓਏ ਬੇ।
ਆ ਤੇਗ ਦਾ ਝੂਟੇ ਲੈਣ ਵਾਲਾ।
ਦੰਨਾ ਪੁੱਤ, ਖੜ ਜਾਓ ਫਿਰ। ਚੀਜੀ ਚੀਜੀ ਲੈ, ਕੀ ਖਾਏਗਾ? ਹਾਂ, ਬੇਬੇ ਨੂੰ ਦੇਵਾਂਗੇ ਤਾਂ ਬੇਬੇ ਨੂੰ ਦੇਣੀ ਹੈ। ਬੇਬੇ ਦੀ ਚੀਜੀ ਹੈ ਇਹ,
ਜਾਂਦੇ ਤੁਸੀਂ ਬਣਾ ਕੇ ਦੋ ਬੇਬੇ ਨੂੰ ਕੌਫੀ ਕੈਟ।
ਬੇਬੇ ਦੀ ਚੀਜੀ ਹੈ ਇਹ, ਬੇਬੇ ਖਾਊਗੀ। ਹੈ? ਹਾਂ ਹਾਂ, ਲਿਓ। ਮੈਂ ਬੇਬੇ ਨੂੰ ਦੇ ਰਿਹਾ ਸੀਗਾ ਬਣਾ ਕੇ ਕੌਫੀ, ਤੇ ਇਹਦੇ ਵਿੱਚ ਪਾਈਆਂ ਨੇ ਇਲਾਇਚੀਆਂ, 3-4 ਇਲਾਇਚੀਆਂ ਪਾ ਲਈਆਂ, ਤੇ ਇਹਦੇ ਵਿੱਚ ਪਾਵਾਂਗੇ ਕੌਫੀ।
ਲੌਂਗ ਵੀ ਪਏ ਨੇ ਕਿੱਥੇ ਆ?
ਇਹਦੇ ਨਾਲ ਇਲਾਇਚੀ ਨਾਲ ਹਾਜ਼ਮਾ ਠੀਕ ਹੋ ਜਾਂਦਾ ਤੇ ਖੁਸ਼ਬੂ ਵੀ ਬਹੁਤ ਵਧੀਆ ਆਉਂਦੀ ਹੈ। ਇਲਾਇਚੀ ਦਾ ਫਾਇਦਾ ਹੁੰਦਾ ਗਾ, ਜਿਹਦੇ ਨਾਲ ਕਿ ਕੌਫੀ ਦਾ ਅਸਰ ਵੀ ਥੋੜ੍ਹਾ ਜਿਹਾ ਵਧੀਆ ਹੋ ਜਾਂਦਾ ਗਾ। ਤੇ ਬਲੈਕ ਕੌਫੀ ਬਣਾਉਣੀ ਹੈਗੀ, ਬਲੈਕ ਕੌਫੀ ਅਸਰ ਕਰ ਦਿੰਦੀ ਹੈ, ਜਿਹੜੀ ਦੁੱਧ ਵਾਲੀ ਹੁੰਦੀ ਹੈ ਉਹ ਘੱਟ ਅਸਰ ਕਰਦੀ ਹੈ, ਉਹਦਾ ਨੁਕਸਾਨ ਹੀ ਹੁੰਦਾ। ਲਓ ਜੀ, ਕੌਫੀ ਬਣ ਕੇ ਤਿਆਰ ਹੈ। ਹੁਣ ਆਪਾਂ ਬੇਬੇ ਨੂੰ ਕੌਫੀ ਪਾ ਕੇ ਦੇ ਆਈਏ। ਲਓ ਜੀ, ਚਲੋ
ਕੌਲੀ ਤਾਂ ਬੇਬੇ ਨੀਚੇ ਲੈ ਗਈ ਹੈ। ਹੋ ਗਈ ਸਫਾਈ।
ਆ ਰਿਹਾ ਮੈਂ, ਆ ਰਿਹਾ ਟੀਟੂ। ਫਿਰ ਕੀ ਹੁੰਦਾ?
ਅਰੇ ਪੈਰਾਂ ਤੇ ਨਹੀਂ ਹੈ।
ਕੌਫੀ ਹੈ,
ਠੀਕ ਹੈ।
ਇਹ ਥੋੜ੍ਹੀ ਜ਼ਿਆਦਾ ਅਸਰ ਕਰਦੀ ਹੈ ਨਾ। ਨਾਲ ਇਲਾਇਚੀਆਂ ਪਾਈਆਂ ਹੋਈਆਂ ਨੇ, ਤੇ ਪੀ ਲੈਂਦੇ। ਮੈਂ ਤੇਗ ਨੂੰ ਲਿਆਉਣਾ ਉੱਪਰ। ਕੀ ਕਰ ਰਹੇ ਆ? ਚੱਲ ਖੜਾ ਹੋ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ। ਡਮ ਡਮ ਕਰ ਦੋ, ਡਮ ਡਮ ਕਰੋ, ਡਮ ਡਮ ਕਰੋ। ਆਏ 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 ਆਏ, ਕਿ ਚੱਲ ਜੀ, ਚੱਲ ਜੀ, ਉੱਪਰ ਚਲੀਏ, ਕਿੱਥੇ ਜਾਏਗਾ? ਆਏ ਚਲੋ ਫਿਰ, ਚਲੋ ਫਿਰ, ਕਿ ਚਲੋ ਜੀ, ਕਿ ਚੱਲ ਜੀ, ਕਿ ਚੱਲ ਜੀ। ਹੈਂ ਕਿ ਬੇਬੇ ਹਾਕ ਮਾਰੋ, ਕਿ ਬੇਬੇ
ਆਜੋ ਆਜੋ।
ਚਲੋ ਜੀ, ਚਲੋ ਜੀ। ਐਂ ਕਰਨ ਦੀ ਆਦਤ ਹੈ।
ਹੈਂ, ਤੈਨੂੰ ਕਹਿੰਦਾ ਆ ਜਾ।
ਹੈਂ, ਇੱਥੇ ਕੀ ਹੋ ਗਿਆ ਤੀ ਓਏ? ਇਹ ਕੀ ਹੋ ਗਿਆ ਤੀ? ਥੱਲੇ ਖੇਡ ਲਓ, ਥੱਲੇ ਚਲੋ, ਉਰੇ ਖੇਡ ਲਓ।
ਥੱਲੇ ਤਾਂ ਖੇਡ ਲਓ।
ਠੀਕ ਆ ਉਰੇ?
ਹਾਂ, ਤੈਂ ਤਾਂ ਰੌਲਾ ਪਾਉਂਦੀ ਹੈ।
ਉਰੇ ਠੀਕ ਆ? ਉਰੇ ਡਮ ਡਮ ਕਰ ਦੋ ਫਿਰ ਹੁਣ। ਆਏ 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 ਆਏ। ਉੱਪਰ ਮੰਜੇ, ਮੰਜੇ ਤੇ ਨਹੀਂ ਬੈਠਦਾ ਹੈਗਾ ਇਹ।
ਚਾਚੇ ਦੇ ਵਿਆਹ ਨੀਚੇ।
ਆਏ ਹਾਏ ਲੱਤਾਂ, ਆਏ ਆਏ। ਸਾਈਕਲ ਚਲਾਓ, ਸਾਈਕਲ ਹੀ, ਸਾਈਕਲ ਹੀ।
ਲੈ, ਲੈ, ਲੈ। ਸਾਈਕਲ ਹੀ ਆ ਜਾਓ, ਆ ਜਾਓ, ਸਾਈਕਲ ਹੀ ਚਲਾਈਏ। ਹੱਥ ਫੜੋ, ਆ ਜਾਓ। ਤਾਂ ਕੀ ਹੋ ਗਿਆ? ਇੱਧਰ ਨੂੰ ਜਾਣਾ ਹੈ, ਬਹਾਨਾ ਲਾ ਰਹੀ ਕਿਵੇਂ ਬਹਾਨੇ ਬਣਾਉਂਦਾ। ਖੜ ਤੁਰ ਕੇ ਐਂ ਜਾ ਰਹੀ ਹੈਗੀ, ਐਂ ਜਾਂਦੀ ਹੈ, ਦੇਖ ਲੈ ਰੁੜਦੀ। ਤੋ ਗਾਇਸ, ਕੰਮ ਕੁਮ ਕਰਕੇ ਬਸ ਅਸੀਂ ਹੁਣ ਵਲੌਗ ਦੇਖ ਰਹੇ ਸੀਗੇ ਬੈਠੇ, ਜੋ ਸੌਰਵ ਜੋਸ਼ੀ ਦੇ ਵਲੌਗ ਚੱਲ ਰਹੇ ਸੀਗੇ।
ਗਾਇਜ਼,
ਰੋਟੀ ਰੋਟੀ ਖਾ ਲਈ, ਟਾਈਮ ਹੋ ਗਿਆ 12 ਵਜੇ ਦਾ।
ਸਾਫ ਸਫਾਈ ਹੋ ਗਿਆ ਸਾਰਾ।
ਤੇ ਉਧਰ ਸੌਰਵ ਜੋਸ਼ੀ ਦੇ ਵਲੌਗ ਚੱਲ ਰਹੇ ਆ, ਤੇ ਜਿਹਦੇ ਵਿੱਚੋਂ ਕਿ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ ਕਿ ਕਿਵੇਂ ਵਲੌਗ ਬਣਾਉਣਾ, ਕਿਵੇਂ ਗੱਲਬਾਤ ਕਰਨੀ ਹੈ, ਸਾਰੀ ਜਿਹੜੀ ਨੌਲੇਜ ਜ਼ਰੂਰੀ ਹੁੰਦੀ ਹੈਗੀ। ਤੇ ਗਾਇਸ, ਸਾਨੂੰ 45-50 ਮਿੰਟ ਹੋ ਗਏ ਬੈਠੇ ਨੂੰ, ਟੀਵੀ ਦੇਖਦੇ ਨੂੰ, ਸੌਰਵ ਜੋਸ਼ੀ ਦੇ ਵਲੌਗ ਦੇਖੀ ਜਾਂਦੇ ਸੀ। ਤੇ ਬੈਠੇ ਬੈਠੇ ਹੁਣ ਚਾਹ ਦਾ ਮੂਡ ਜਿਹਾ ਬਣ ਗਿਆ, ਕਿਉਂਕਿ ਅੰਦਰ ਬੈਠੇ ਬੈਠੇ ਚਾਹ ਪੀਣ ਦਾ ਜੀ ਕਰ ਰਿਹਾ।
ਬਸ
ਤੇ ਹੁਣ ਚਾਹ ਬਣਾਉਣੇ ਆ ਤੇ ਚਾਹ ਪੀਣੇ ਹੈਗੇ ਫਟਾਫਟ।
ਤੇਗ ਹੋ ਗਿਆ ਸਰ,
ਤੇ ਸਾਡਾ ਸੁੱਤਾ ਪਿਆ ਹੈਗਾ, ਤੇ ਚੱਲ ਬਣਾ ਲਿਓ ਫਿਰ ਚਾਹ।
ਲੜੀ ਜਾਂਦਾ ਸੀ ਮੇਰੇ ਨਾਲ। ਚਲ, ਉਹ ਕਿੱਥੇ ਨੇ ਮਟਰ ਜੇ ਸੀਗੇ?
2026 ਦਾ ਡੇਢ ਮਹੀਨਾ ਉੱਪਰ ਲੰਘ ਗਿਆ ਤੇ ਅਸੀਂ ਕੈਲੰਡਰ ਅੱਜ ਤਾਰਿਆ।
ਅੱਜ ਵੀ ਤਾਂ ਕਹਿ ਰਹੇ ਜਨਵਰੀ 2025।
ਅੱਜ ਅਲਵਿਦਾ ਕਿਹਾ ਗਿਆ ਕੈਲੰਡਰ ਨੂੰ, ਕਿਉਂਕਿ ਜਨਵਰੀ ਦੇ ਵਿੱਚ ਜਿਹੜੇ ਦਿਨ ਸੀਗੇ ਇਨਕਲੂਡ ਹੈਗੇ ਸੀਗੇ, ਇਸ ਕਰਕੇ ਅਸੀਂ 2026 ਦਾ ਵਰਤ ਰਹੇ ਸੀਗੇ। ਤੇ ਹੁਣ ਅਸੀਂ
ਮਿਸ ਯੂਜ਼ ਨਹੀਂ ਕਰ।
ਕੱਲ ਨੂੰ ਨਵਾਂ ਲੈ ਕੇ ਆਵਾਂਗੇ।
ਹਾਂਜੀ ਹਾਂਜੀ, ਬਾਹਰ ਤੇ ਕਹਿੰਦਾ ਮੈਂ ਜਾਣਾ ਬਾਹਰ, ਜਾ ਰਹੀ ਹਾਂ ਪੌੜੀਆਂ ਤੇ। ਨਹੀਂ ਜਾਣਾ ਪੁੱਤ, ਨਹੀਂ ਜਾਣਾ। ਉਹ ਦੇਖੋ ਪੰਗੇ ਲੈਂਦਾ ਪੰਗੇ। ਨਹੀਂ ਜਾਣਾ। ਅੱਜ ਮਾੜੀ ਜੀ ਸਫਾਈ ਹੋਈ ਹੈ 2 ਦਿਨਾਂ ਬਾਅਦ, ਤੇ ਦੇ ਬਿਮਾਰ ਹੋਣ ਕਰਕੇ ਕੋਈ ਕੰਮ। ਹਾਂਜੀ ਵੀ ਆ ਦੇਖੋ, ਮੋਚੀਆਂ ਮੋਚੀਆਂ ਲੱਗ ਰਹੀਆਂ ਨੇ ਮੋਚੀਆਂ। ਆ ਜਾਓ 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 ਆ ਜਾਓ। ਸਾਰਾ ਦਿਨ ਇਹਨੂੰ ਚਾੜਨ ਤੇ ਤਾਰਨ ਤੇ ਹੀ ਲੰਘ ਜਾਂਦਾ ਹਨਾ।
ਖੰਡਿਆ ਕੇ ਚੀਜ਼ਾਂ ਹੁਣ ਹਾਕਾਂ ਮਾਰਦੀ ਆ। ਕੀ ਕਰਿਆ?
ਨਾਲੇ ਨੱਚ ਰਹੀ ਹੈ।
ਖੰਡਿਆ ਤਾਂ ਸਾਰਾ? ਮਜ਼ਾ ਆਇਆ?
ਨੱਚ ਵੀ ਰਿਹਾ।
ਹਾਂ, ਨੱਚ ਕੇ ਦਿਖਾਉਂਦੀ ਆ। ਦੇਖ ਲਓ। ਹੁਣ ਵਾਸਤੇ ਰੋ ਰਹੀ ਆ ਜਵਾਕ।
ਨਹੀਂ, ਨਹੀਂ ਕਰਨੀਆਂ। ਓਏ, ਨਹਾ ਲਓ ਫਿਰ, ਕੱਪੜੇ, ਕੱਪੜੇ, ਕੱਪੜੇ ਕੱਢੋ। ਹਾਏ, ਹਾਏ, ਹਾਏ।
ਕੱਪੜੇ।
ਹਾਏ, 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 ਹਾਏ।
ਕੱਢੋ ਲੈ।
ਹਾਂ, ਓਏ, ਨਹਾ ਲਓ, ਨਹਾ ਲਓ, ਨਹਾ ਲਓ। ਕਹਿ ਮੰਮਾ, ਨਹੀਂ, ਨਹੀਂ ਕਰਨੀਆਂ। ਹਾਂ।
ਉੱਪਰ ਕਰੋ ਹੱਥ।
ਡਮ ਡਮ ਕਰ ਦੋ, ਨੱਚੋ, ਨੱਚੋ, ਨੱਚੋ। ਆਏ, ਆਏ, ਆਏ।
ਦੇਖਿਆ? ਇਹ ਜਿਹਾ ਜਵਾਕ ਹੈ ਕਿਸੇ ਦਾ? ਦੱਸੋ।
ਮੈਂ ਸੀਗਾ 22 ਨੰਬਰ ਪਟਿਆਲਾ ਤੇ ਭੁੱਖ ਲੱਗੀ ਹੋਈ ਸੀ, ਮੈਂ ਕਿਹਾ ਚਲੋ ਕੁਲਚਾ ਖਾਈਏ ਗਾਇਸ। ਹੁਣ ਖਾਵਾਂਗੇ ਕੁਲਚਾ। ਇੱਥੇ ਦਾ ਮਾਹੌਲ ਐਵੇਂ ਦਾ ਕੁਛ। ਇੱਧਰ ਆ ਗਿਆ ਹਸਪਤਾਲ। ਤਾਂ ਆਪਾਂ ਆਏ ਸੀਗੇ ਹੁਣ ਕੰਮ ਤੋਂ ਤੇ ਭੁੱਖੇ ਬੈਠੇ ਨੇ ਕਿਸੇ।
10 ਵਜੇ।
ਹੋਰ ਆ ਗਏ, ਆ ਗਏ। ਤੇ ਬਾਪੂ ਹੋਰਾਂ ਨੇ ਰੋਟੀ ਖਾ ਲਈ ਤੇ ਹੁਣ ਰੋਟੀ ਗਰਮ ਕਰਦੇ ਤੇ ਫਿਰ ਖਾਂਦੇ ਆ। ਤੇ ਟਾਈਮ 10 ਵੱਜ ਗਏ। ਚਲੋ ਜੀ। ਬਾਜ਼ਾਰ ਚ ਅੱਜ ਪੈ ਗਈ ਸੀਗੀ ਲੜਾਈ, ਇਸ ਤੋਂ ਬਾਅਦ ਉਹ ਵੀਡੀਓ ਚੱਲੂਗੀ, ਉਹ ਵੀਡੀਓ ਦੇਖਿਓ। ਤੇ ਛੋਟੀ ਉਹ ਕਲਿੱਪ ਬਣਾ ਸਕੇ ਜਿੰਨੀ ਕੁ ਬਣ ਸਕੀ। ਤੇ ਗੱਲ ਪਤਾ ਨਹੀਂ ਕੀ ਹੋਈ ਸੀ, ਤੇ ਵੀਡੀਓ ਦੇਖਿਓ।
ਪੁਲਿਸ ਫੜਦਾ, ਪੁਲਿਸ ਫੜਦਾ ਯਾਰ, ਪੁਲਿਸ ਲੈ ਲਿਆਓ ਜਾ ਕੇ। ਮੁੰਡਾ ਨਹੀਂ ਆਇਆ। ਬਸ ਹੱਥ ਪਰੇ ਕਰਾਈ। ਬਸ ਕੱਪੜੇ ਤਾਰ ਦੇ। ਕੱਪੜੇ ਤਾਰ ਦੇ ਪਹਿਲੇ।
ਵੀਡੀਓ ਜ਼ਰੂਰੀ ਹੁੰਦੀ ਹੈ।
ਮਾਰ ਦਿਓ ਨਾ।
ਵੀਡੀਓ ਯਾਰ। ਤੇਗ ਅੱਜ ਉਡੀਕ ਉਡੀਕ ਕੇ ਸੋ ਗਿਆ। ਨਹੀਂ ਤੇਗ ਮੇਰੇ ਆਏ ਤੋਂ ਉੱਠ ਜਾਂਦੀ ਹੁੰਦੀ ਆ, ਪਰ ਅੱਜ ਟਾਈਮ ਜ਼ਿਆਦਾ ਹੋ ਗਿਆ, ਇਸ ਕਰਕੇ ਸੋ ਗਈ। ਹੁਣ ਰੋਟੀ ਰੂਟੀ ਖਾਂਦੇ ਆ ਤੇ ਬਾਕੀ ਵੀਡੀਓ ਵਧੀਆ ਲੱਗੇ ਹੋਵੇ ਲਾਈਕ ਕਰ ਦਿਓ। ਮਿਲਦੇ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਨਾਲ। Bye bye. ਹੁਣ ਲੱਗੇ ਸੀ ਰੋਟੀ ਖਾਣ। ਰੋਟੀ 'ਚ ਕੀ ਆ? ਆਲੂ, ਆਹ ਗਾਜਰ ਮਟਰ, ਇਧਰ ਮੂੰਗੀ ਮਸਰੀ ਤੇ ਇਹ ਥੋੜ੍ਹੀ ਜਿਹੀ ਖੀਰ ਬਣਾਈ ਸੀ ਤੇਗ ਵਾਸਤੇ ਤੇ ਚੌਲ ਪਏ ਸੀਗੇ ਬਚੇ ਹੋਏ ਤੇ ਰੋਟੀ। ਤੇ ਹੁਣ ਰੋਟੀ ਰੂਟੀ ਖਾਂਦੇ ਆ।